ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜਿਨ੍ਹਾਂ ਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ ਹੈ ਅਤੇ ਬੜੀ ਜਲਦੀ ਗੁੱਸਾ ਆ ਜਾਂਦਾ ਹੈ। ਨਿੱਕੀ ਨਿੱਕੀ ਗੱਲ ਨੂੰ ਲੈ ਕੇ ਮਨ ਕਾਹਲਾ ਪੈ ਜਾਂਦਾ ਹੈ, ਮਨ ਗੁੱਸੇ ਦੇ ਨਾਲ ਭਰ ਜਾਂਦਾ ਹੈ, ਉਹਨਾਂ ਦਾ ਆਪਣੇ ਗੁੱਸੇ ਦੇ ਉੱਤੇ ਕੰਟਰੋਲ ਨਹੀਂ ਰਹਿੰਦਾ। ਅਤੇ ਆਪਾਂ ਸਾਰੇ ਜਾਣਦੇ ਹਾਂ ਵੀ ਜਿਸ ਬੰਦੇ ਦਾ ਆਪਣੇ ਗੁੱਸੇ ਦੇ ਉੱਤੇ ਕੰਟਰੋਲ ਨਹੀਂ ਰਹਿੰਦਾ, ਜਿਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੋਵੇ, ਉਹ ਕਈ ਵਾਰ ਆਪਣਾ ਹੀ ਬਹੁਤ ਵੱਡਾ ਨੁਕਸਾਨ ਕਰ ਲੈਂਦਾ ਹੈ। ਕਿਉਂਕਿ ਜਦੋਂ ਆਪਾਂ ਗੁੱਸੇ ਵਿੱਚ ਹੁੰਦੇ ਆ ਨਾ, ਗੁੱਸੇ ਦੇ ਵਿੱਚ ਆਏ ਹੋਏ ਮਨੁੱਖ ਦੀ ਸੋਚਣ ਸਮਝਣ ਦੀ ਸ਼ਕਤੀ ਘਟ ਜਾਂਦੀ ਆ। ਅਕਸਰ ਹੀ ਆਪਾਂ ਦੇਖਦੇ ਆ ਕਿ ਗੁੱਸੇ ਦੇ ਵਿੱਚ ਲਏ ਗਏ ਫੈਸਲੇ ਅੱਗੇ ਜਾ ਕੇ ਗਲਤ ਸਾਬਤ ਹੁੰਦੇ ਨੇ। ਗੁੱਸੇ ਦੇ ਵਿੱਚ ਆ ਕੇ ਕਈ ਵਾਰ ਵੱਡੇ ਵੱਡੇ ਨੁਕਸਾਨ ਹੱਥੋਂ ਹੋ ਜਾਂਦੇ ਨੇ, ਜੋ ਜ਼ਿੰਦਗੀ ਭਰ ਦਾ ਪਛਤਾਵਾ ਬਣ ਜਾਂਦੇ ਨੇ। ਇਸ ਕਰਕੇ ਸਾਨੂੰ ਆਪਣੇ ਗੁੱਸੇ ਦੇ ਉੱਤੇ ਕੰਟਰੋਲ ਰੱਖਣਾ ਆਉਣਾ ਚਾਹੀਦਾ ਹੈ। ਗੁੱਸਾ ਆਉਣਾ ਸੁਭਾਵਿਕ ਜਿਹੀ ਗੱਲ ਆ। ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਹਾਲਾਤ ਅਜਿਹੇ ਬਣ ਜਾਂਦੇ ਆ, ਕਈ ਵਾਰ ਸਾਨੂੰ ਕੁਝ ਲੋਕ ਐਸੇ ਮਿਲ ਜਾਂਦੇ ਆ ਜਿਨ੍ਹਾਂ ਦੀਆਂ ਗੱਲਾਂ ਸੁਣ ਕੇ, ਜਿਨ੍ਹਾਂ ਦੀਆਂ ਹਰਕਤਾਂ ਨੂੰ ਦੇਖ ਕੇ ਗੁੱਸਾ ਆ ਜਾਂਦਾ ਹੈ। ਗੁੱਸਾ ਆਉਣਾ ਸੁਭਾਵਿਕ ਗੱਲ ਆ, ਇਹਦੇ ਉੱਤੇ ਸਾਡਾ ਵੱਸ ਨਹੀਂ ਹੁੰਦਾ, ਪਰ ਗੁੱਸੇ ਨੂੰ ਕੰਟਰੋਲ ਕਰਨਾ ਸਾਡੇ ਵੱਸ ਵਿੱਚ ਆ। ਗੁੱਸੇ ਨੂੰ ਕੰਟਰੋਲ ਕਰਨਾ ਆ ਜਾਵੇ ਫਿਰ ਗੁੱਸਾ ਮਾੜਾ ਨਹੀਂ ਆ। ਤਾਂ ਇਹ ਗੁੱਸੇ ਨੂੰ ਕੰਟਰੋਲ ਕਰਨ ਦੇ ਲਈ ਅੱਜ ਇੱਕ ਦੋ ਨੁਕਤੇ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਜੇਕਰ ਤੁਹਾਨੂੰ ਖੁਦ ਨੂੰ ਗੁੱਸਾ ਆਉਂਦਾ ਹੈ, ਉਹਦੇ ਲਈ ਵੀ ਆਪਾਂ ਗੱਲ ਕਰਾਂਗੇ। ਜੇਕਰ ਤੁਹਾਡੇ ਘਰ ਦੇ ਕਿਸੇ ਹੋਰ ਜੀਅ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਗੱਲ-ਗੱਲ ਦੇ ਉੱਤੇ ਉਹਦਾ ਮਨ ਕਾਹਲਾ ਪੈ ਜਾਂਦਾ ਹੈ, ਉਹਦੇ ਲਈ ਵੀ ਆਪਾਂ ਆਪ ਜੀ ਦੇ ਨਾਲ ਕੁਝ ਨੁਕਤੇ ਸਾਂਝੇ ਕਰਾਂਗੇ। ਇਹਨਾਂ ਨੁਕਤਿਆਂ ਨੂੰ ਸੁਣ ਕੇ ਛੱਡਣਾ ਨਹੀਂ ਆ, ਆਪਣੇ ਆਪ ਦੇ ਉੱਤੇ ਅਪਲਾਈ ਜ਼ਰੂਰ ਕਰਿਓ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਆਪਣੇ ਆਪ ਦੀ। ਜਦੋਂ ਵੀ ਤੁਹਾਨੂੰ ਲੱਗ ਰਿਹਾ ਹੈ ਕਿ ਹੁਣ ਤੁਹਾਨੂੰ ਗੁੱਸਾ ਆ ਰਿਹਾ ਹੈ, ਕਈ ਵਾਰ ਸਾਹਮਣੇ ਵਾਲੇ ਬੰਦੇ ਦੀਆਂ ਸਾਨੂੰ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਕਿਸੇ ਦੀਆਂ ਹਰਕਤਾਂ ਚੰਗੀਆਂ ਨਹੀਂ ਲੱਗਦੀਆਂ, ਉਹਨਾਂ ਨੂੰ ਦੇਖ ਕੇ ਸਾਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਪਰ ਸਾਨੂੰ ਪਤਾ ਹੈ ਕਿ ਇੱਥੇ ਗੁੱਸਾ ਕਰਨਾ ਠੀਕ ਨਹੀਂ ਆ, ਇੱਥੇ ਹਾਲਾਤ ਵਿਗੜ ਸਕਦੇ ਆ। ਤਾਂ ਉੱਥੇ ਪਹਿਲਾ ਕੰਮ ਤਾਂ ਇਹ ਕਰੋ ਵੀ ਕੋਸ਼ਿਸ਼ ਕਰੋ ਉੱਥੋਂ ਉੱਠ ਕੇ ਕਿਤੇ ਹੋਰ ਪਾਸੇ ਚਲੇ ਜਾਓ, ਕੁਝ ਦੇਰ ਉਸ ਜਗ੍ਹਾ ਤੋਂ ਉੱਠ ਜਾਓ। ਜੇ ਨਹੀਂ ਜਾ ਸਕਦੇ ਫਿਰ ਆਪਣੇ ਮਨ ਦੇ ਵਿੱਚ ਉਲਟੀ ਗਿਣਤੀ ਗਿਣਨੀ ਸ਼ੁਰੂ ਕਰ ਦਿਓ, ਜਿਵੇਂ 10, 9, 8, 7, ਆਰਾਮ ਦੇ ਨਾਲ ਗਿਣੋ, ਜਾਂ ਫਿਰ ਆਪਣੇ ਮਨ ਵਿੱਚ ਵਾਹਿਗੁਰੂ ਜੀ ਦਾ ਸਿਮਰਨ ਸ਼ੁਰੂ ਕਰ ਦਿਓ, ਜਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਸ਼ੁਰੂ ਕਰ ਦਿਓ। ਮਹਾਂਪੁਰਖ ਜੀ ਕਹਿੰਦੇ ਜਿਸ ਰਸਨਾ ਦੇ ਉੱਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਆ ਜਾਵੇ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਨਾਮ ਆ ਜਾਵੇ, ਉਸ ਮਨੁੱਖ ਦੀ ਰਸਨਾ ਦੇ ਵਿੱਚ ਮਿਠਾਸ ਆ ਜਾਂਦੀ ਆ, ਉਹਦੇ ਹਿਰਦੇ ਵਿੱਚ ਨਿਮਰਤਾ ਆ ਜਾਂਦੀ ਆ।
ਸਹਿਣਸ਼ੀਲਤਾ ਆ ਜਾਂਦੀ ਹੈ। ਤਾਂ ਫਿਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਤਾਂ ਸਾਨੂੰ ਹਰ ਰੋਜ਼ ਕਰਨਾ ਚਾਹੀਦਾ ਹੈ, ਕਿਉਂਕਿ ਜੋਸ਼ ਦੇ ਨਾਲ ਨਾਲ ਹੋਸ਼ ਦੇ ਵਿੱਚ ਰਹਿਣਾ ਵੀ ਜ਼ਰੂਰੀ ਹੈ। ਨਿਮਰਤਾ, ਸਹਿਣਸ਼ੀਲਤਾ ਤੋਂ ਕੰਮ ਲੈਣਾ ਵੀ ਜ਼ਰੂਰੀ ਆ। ਮੰਨਦੇ ਹਾਂ ਵੀ ਕਈ ਵਾਰ ਹਾਲਾਤ ਸਥਿਤੀਆਂ ਅਜਿਹੀਆਂ ਹੁੰਦੀਆਂ ਨੇ ਜਿੱਥੇ ਸਾਡਾ ਬੋਲਣਾ ਜ਼ਰੂਰੀ ਆ, ਪਰ ਆਪਣੇ ਗੁੱਸੇ ਦੇ ਉੱਤੇ ਕੰਟਰੋਲ ਰੱਖ ਕੇ ਬੋਲਣਾ ਚਾਹੀਦਾ ਹੈ ਆਪਣੀ ਹੋਸ਼ ਹਵਾਸ ਦੇ ਵਿੱਚ। ਗੁੱਸੇ ਦੇ ਵਿੱਚ ਆਇਆ ਬੰਦਾ ਅਕਸਰ ਹੀ ਕਈ ਵਾਰ ਗਲਤ ਬੋਲ ਜਾਂਦਾ ਹੈ, ਤਾਂ ਪਹਿਲਾਂ ਆਪਣੇ ਆਪ ਤੇ ਗੁੱਸੇ ਦੇ ਉੱਤੇ ਕੰਟਰੋਲ ਕਰਨਾ ਹੈ, ਫਿਰ ਹੀ ਵਿਗੜ ਰਹੇ ਹਾਲਾਤਾਂ ਦੇ ਉੱਤੇ ਅਸੀਂ ਕੰਟਰੋਲ ਕਰ ਪਾਵਾਂਗੇ। ਪਹਿਲਾ ਨੁਕਤਾ ਸੀ ਉਲਟੀ ਗਿਣਤੀ ਗਿਣਨੀ ਸ਼ੁਰੂ ਕਰ ਦਿਓ, ਜਾਂ ਫਿਰ ਵਾਹਿਗੁਰੂ ਜੀ ਦਾ ਜਾਪ ਜਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ। ਜੇ ਮੰਨ ਲਓ ਤੁਹਾਡੇ ਉੱਤੇ ਕੋਈ ਗੁੱਸਾ ਕਰ ਰਿਹਾ ਹੈ, ਗੁੱਸਾ ਕਰਨ ਵਾਲਾ ਵੀ ਤੁਹਾਡੇ ਘਰ ਦਾ ਜੀ ਆ, ਤਾਂ ਉੱਥੇ ਕੋਸ਼ਿਸ਼ ਕਰੋ ਜੇ ਉਹ ਗੁੱਸਾ ਕਰ ਰਿਹਾ ਹੈ ਤੁਸੀਂ ਝੱਟ ਪਲ ਚੁੱਪ ਕਰ ਜਾਓ, ਤੁਸੀਂ ਆਪਣੇ ਗੁੱਸੇ ਨੂੰ ਸ਼ਾਂਤ ਰੱਖੋ। ਸਿਆਣੇ ਕਹਿੰਦੇ ਵੀ ਗੁੱਸਾ ਕਰਨ ਵਾਲਾ ਬੰਦਾ, ਉਹਦੇ ਉੱਤੇ ਗੁੱਸਾ ਨਾ ਕਰੋ, ਉਹਦੇ ਤੇ ਤਰਸ ਕਰੋ, ਕਿਉਂਕਿ ਉਹ ਤਾਂ ਖੁਦ ਬਿਮਾਰ ਆ। ਜਿਹੜਾ ਬੰਦਾ ਮਨ ਪੱਖੋਂ ਕਮਜ਼ੋਰ ਆ ਨਾ, ਉਹਨੂੰ ਹੀ ਜਲਦੀ ਗੁੱਸਾ ਆਉਂਦਾ ਏ, ਉਹੀ ਆਪਣੇ ਆਪ ਦੇ ਉੱਤੇ ਕੰਟਰੋਲ ਨਹੀਂ ਕਰ ਪਾਉਂਦਾ। ਤਾਂ ਇਸ ਕਰਕੇ ਜੇ ਕਿਸੇ ਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਹੈ ਨਾ, ਤਾਂ ਉਹਦੇ ਤੇ ਤਰਸ ਕਰੋ, ਉਹਦੇ ਲਈ ਵਾਹਿਗੁਰੂ ਜੀ ਦਾ ਸਿਮਰਨ ਕਰੋ ਕਿ ਵਾਹਿਗੁਰੂ ਜੀ ਇਹਦੇ ਮਨ ਵਿੱਚ ਵਸੋ, ਇਹਦੇ ਤਪਦੇ ਮਨ ਨੂੰ ਠੰਡਾ ਕਰੋ। ਉਹਦੇ ਲਈ ਸਿਮਰਨ ਸ਼ੁਰੂ ਕਰ ਦਿਓ, ਉਹਦੇ ਲਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦਿਓ ਕਿ ਸਤਿਗੁਰੂ ਸੱਚੇ ਪਾਤਸ਼ਾਹ ਇਹਦੇ ਮਨ ਵਿੱਚ ਵਸੋ। ਦੂਸਰਾ ਕੰਮ ਭੈਣਾਂ ਬੀਬੀਆਂ ਦੇ ਲਈ ਹੈ। ਭੈਣਾਂ ਬੀਬੀਆਂ ਜਦੋਂ ਵੀ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਖਾਸ ਕਰਕੇ ਜਦੋਂ ਉਸ ਜੀ ਦੇ ਲਈ ਕੁਝ ਬਣਾਉਣਾ ਹੈ ਜਿਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਜਿਹਦਾ ਮਨ ਹਰ ਵੇਲੇ ਕਾਹਲਾ ਪਿਆ ਰਹਿੰਦਾ ਹੈ, ਉਹਦਾ ਭੋਜਨ ਪ੍ਰਸ਼ਾਦਾ ਬਣਾਉਣ ਦੇ ਲਈ ਮੂਲ ਮੰਤਰ ਜੀ ਦਾ ਜਾਪ ਕਰੋ ਜਾਂ ਫਿਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਕੇ ਹੀ ਉਹਦਾ ਭੋਜਨ ਪ੍ਰਸ਼ਾਦਾ ਬਣਾਓ, ਸਿਮਰਨ ਕਰਕੇ ਹੀ ਭੋਜਨ ਪ੍ਰਸ਼ਾਦਾ ਛਕਾਓ। ਤੇ ਉਸ ਤੋਂ ਬਾਅਦ ਜੇਕਰ ਤੁਹਾਡੇ ਘਰ ਦਾ ਕੋਈ ਵੀ ਜੀ ਗੁਰਬਾਣੀ ਦਾ ਪਾਠ ਕਰਦਾ ਹੈ, ਦਿਨ ਦੇ ਵਿੱਚ ਕਿਸੇ ਵੀ ਵੇਲੇ ਗੁਰਬਾਣੀ ਦਾ ਪਾਠ ਕਰਦਾ ਹੈ ਨਾ, ਉਹ ਪਾਠ ਕਰਦੇ ਸਮੇਂ ਆਪਣੇ ਕੋਲ ਪਾਣੀ ਦਾ ਗਲਾਸ ਭਰ ਕੇ ਰੱਖ ਲਵੇ ਜਾਂ ਗੜਵੀ ਭਰ ਕੇ ਰੱਖ ਲਵੇ, ਉੱਚੀ ਬੋਲ ਕੇ ਪਾਠ ਕਰੇ। ਤਾਂ ਮਹਾਂਪੁਰਖ ਜੀ ਕਹਿੰਦੇ ਜਦੋਂ ਆਪਾਂ ਪਾਠ ਕਰਦੇ ਸਮੇਂ ਆਪਣੇ ਕੋਲ ਪਾਣੀ ਰੱਖਦੇ ਆ ਨਾ, ਉਹ ਪਾਣੀ ਵੀ ਅੰਮ੍ਰਿਤ ਰੂਪੀ ਬਣ ਜਾਂਦਾ ਹੈ, ਅੰਮ੍ਰਿਤ ਬਣ ਜਾਂਦਾ ਹੈ। ਫਿਰ ਜਦੋਂ ਹੀ ਉਹ ਅੰਮ੍ਰਿਤ ਕਿਸੇ ਜੀ ਨੂੰ ਅਸੀਂ ਛਕਾਉਂਦੇ ਆ, ਤਾਂ ਉਸ ਜੀ ਦੇ ਅੰਦਰ ਦੇ ਪਤਾ ਨਹੀਂ ਕਿੰਨੇ ਦੁੱਖ, ਰੋਗ, ਦਲਿੱਦਰ ਦੂਰ ਹੋ ਜਾਂਦੇ ਆ। ਇਸ ਕਰਕੇ ਜਦੋਂ ਵੀ ਗੁਰਬਾਣੀ ਦਾ ਪਾਠ ਕਰਨਾ ਹੈ, ਕੋਲ ਪਾਣੀ ਦਾ ਜੱਗ, ਗੜਵੀ, ਗਲਾਸ ਜ਼ਰੂਰ ਰੱਖੋ। ਵੈਸੇ ਤਾਂ ਚਲੋ ਸਾਨੂੰ ਸਭ ਨੂੰ ਹੀ ਚਾਹੀਦਾ ਹੈ ਕਿ ਘਰ ਦੇ ਸਾਰੇ ਹੀ ਜੀ ਗੁਰਬਾਣੀ ਦਾ ਪਾਠ ਕਰਨ, ਪਰ ਜੇਕਰ ਤੁਸੀਂ ਘਰ ਦੇ ਵਿੱਚੋਂ ਸਾਰੇ ਜੀ ਗੁਰਬਾਣੀ ਦਾ ਪਾਠ ਨਹੀਂ ਕਰਦੇ, ਤਾਂ ਕੋਈ ਇੱਕ ਜੀ ਤਾਂ ਕਰਨਾ ਸ਼ੁਰੂ ਕਰੇ, ਕੋਈ ਇੱਕ ਜੀ ਹੀ ਸ਼ੁਰੂਆਤ ਕਰ ਦਵੇ। ਉਸ ਇੱਕ ਜੀ ਦੀ ਸ਼ੁਰੂਆਤ ਦੇ ਨਾਲ ਹੀ ਸਭ ਦਾ ਭਲਾ ਹੋਣਾ ਸ਼ੁਰੂ ਹੋ ਜਾਵੇਗਾ।
ਭੈਣਾਂ ਬੀਬੀਆਂ ਦੇ ਅੱਗੇ ਬੇਨਤੀ ਹੈ ਕਿ ਜਦੋਂ ਵੀ ਭੈਣਾਂ ਬੀਬੀਆਂ ਸਵੇਰੇ ਉੱਠਦੀਆਂ ਨੇ, ਕਿਉਂਕਿ ਘਰ ਦੇ ਵਿੱਚ ਸਭ ਤੋਂ ਪਹਿਲਾਂ ਘਰ ਦੀ ਔਰਤ ਹੀ ਉੱਠਦੀ ਆ, ਤਾਂ ਜੇਕਰ ਉਹ ਬੀਬੀ, ਉਹ ਭੈਣ ਉੱਠਦਿਆਂ ਸਾਰ ਇਸ਼ਨਾਨ ਕਰਕੇ ਪਹਿਲਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਵੇ, ਤਾਂ ਉਸ ਘਰ ਦੀ ਵਾਹ ਵੱਲ ਵੀ ਕੋਈ ਵੇਖ ਨਹੀਂ ਸਕਦਾ। ਉਸ ਇੱਕ ਬੀਬੀ ਦੇ ਜਾਂ ਇੱਕ ਜੀ ਦੇ ਪਾਠ ਕਰਨ ਦੇ ਨਾਲ ਪੂਰੇ ਘਰ ਪਰਿਵਾਰ ਦਾ ਭਲਾ ਹੋਵੇਗਾ। ਇਹ ਗੱਲ ਤੁਸੀਂ ਭਾਵੇਂ ਆਪਣੇ ਘਰ ਦੇ ਵਿੱਚ ਅਜਮਾ ਕੇ ਦੇਖ ਲਓ। ਜੇ ਪਾਠ ਕਰਦੇ ਹੋ ਤਾਂ ਵੱਡੇ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ, ਕਰਿਆ ਕਰੋ। ਵਾਹਿਗੁਰੂ ਜੀ ਹੋਰ ਕਿਰਪਾ ਕਰਨ। ਪਰ ਜੇਕਰ ਅਜੇ ਤੱਕ ਤੁਸੀਂ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਨਹੀਂ ਕਰਦੇ, ਤਾਂ ਹੁਣ ਕਰਨਾ ਸ਼ੁਰੂ ਕਰ ਦਿਓ। ਜਿਸ ਦਿਨ ਤੋਂ ਵੀ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਹੀ ਸਾਡੇ ਘਰ ਪਰਿਵਾਰ ਦੇ ਅੰਦਰ ਬਹੁਤ ਚੰਗੇ ਬਦਲਾਅ ਆਉਣੇ ਸ਼ੁਰੂ ਹੋ ਜਾਣਗੇ। ਤਾਂ ਭੈਣਾਂ ਬੀਬੀਆਂ ਦੇ ਅੱਗੇ ਖਾਸ ਕਰਕੇ ਬੇਨਤੀ ਹੈ ਕਿ ਭੈਣੋ, ਤੁਸੀਂ ਆਪਣੇ ਘਰ ਪਰਿਵਾਰ ਦੇ ਲਈ, ਆਪਣੇ ਬੱਚਿਆਂ ਦੇ ਲਈ, ਆਪਣੇ ਪਤੀ ਦੇ ਲਈ ਕਿੰਨੀਆਂ ਚਿੰਤਤ ਰਹਿੰਦੀਆਂ ਹੋ। ਉਹਨਾਂ ਦੀ ਤੰਦਰੁਸਤੀ ਤਰੱਕੀ ਦੇ ਲਈ ਜਿੱਥੇ ਅਰਦਾਸਾਂ ਬੇਨਤੀਆਂ ਕਰਦੇ ਹੋ, ਉੱਥੇ ਉਹਨਾਂ ਦੀ ਤੰਦਰੁਸਤ ਤਰੱਕੀ ਦੇ ਲਈ ਜਿੰਨਾ ਵੀ ਤੁਹਾਡੇ ਤੋਂ ਹੁੰਦਾ ਹੈ ਤੁਸੀਂ ਕਰਦੇ ਹੋ, ਤਾਂ ਨਾਲ ਨਾਲ ਇਹ ਕੰਮ ਕਰਨਾ ਵੀ ਸ਼ੁਰੂ ਕਰੋ। ਰੋਜ਼ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰੋ। ਗੁਰੂ ਸਾਹਿਬ ਜੀ ਦੇ ਅੱਗੇ ਆਪਣੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਲਈ ਅਰਦਾਸ ਬੇਨਤੀ ਕਰੋ ਅਤੇ ਘਰ ਦੇ ਜਿਸ ਵੀ ਜੀ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਨਾ, ਕੋਸ਼ਿਸ਼ ਕਰੋ ਉਹਨੂੰ ਰੋਜ਼-ਰੋਜ਼ ਗੁਰੂ ਘਰ ਲੈ ਕੇ ਜਾਇਆ ਜਾਵੇ। ਜੇ ਤੁਹਾਨੂੰ ਖੁਦ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਰੋਜ਼ ਗੁਰੂ ਘਰੇ ਜਾਓ, ਜਾ ਕੇ ਸੰਗਤ ਦੇ ਜੋੜਿਆਂ ਦੀ ਸੇਵਾ ਕਰੋ, ਸੰਗਤ ਦੇ ਜੂਠੇ ਬਰਤਨਾਂ ਦੀ ਸੇਵਾ ਕਰੋ। ਜਦੋਂ ਹੀ ਅਸੀਂ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਦੇ ਹਾਂ ਤਾਂ ਸਾਡੇ ਮਨ ਦੇ ਬਹੁਤ ਵਿਸ਼ੇ ਵਿਕਾਰ ਦੂਰ ਹੁੰਦੇ ਆ। ਸੇਵਾ ਕਰਨੀ ਆਰੰਭ ਕਰੋ, ਦੇਖਣਾ ਕਿੰਨੀ ਤੇਜ਼ੀ ਦੇ ਨਾਲ ਸਾਡੇ ਮਨ ਅੰਦਰ ਬਦਲਾਵ ਆਉਣਗੇ। ਸਾਡੇ ਮਨ ਦੇ ਦੁੱਖ, ਰੋਗ, ਚਿੰਤਾਵਾਂ, ਪਰੇਸ਼ਾਨੀਆਂ, ਕਲੇਸ਼ ਦੂਰ ਹੋਣਗੇ, ਸਾਡੇ ਘਰ ਦੀ ਦਲਿੱਦਰਤਾ ਦੂਰ ਹੋਵੇਗੀ।